ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਮਾਂਹ ਮੱਖਣੀ ਦੀ ਰੈਸਪੀ, ਤੇ ਜਿਸ ਤਰੀਕੇ ਦੇ ਨਾਲ ਅਸੀਂ ਬਣਾਵਾਂਗੇ ਨਾ, ਬਹੁਤ ਸਿੰਪਲ ਜਿਹਾ ਤਰੀਕਾ ਹੈਗਾ ਏ, ਸਾਰੀਆਂ ਚੀਜ਼ਾਂ ਘਰ ਦੇ ਵਿੱਚ ਹੀ ਹੋਣਗੀਆਂ। ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਇੱਕ ਕੌਲੀ ਅਸੀਂ ਲੈ ਲਵਾਂਗੇ ਮਾਹਾਂ ਦੀ ਤੇ ਇੱਕ ਮੁੱਠੀ ਭਰ ਕੇ ਅਸੀਂ ਰਾਜਮਾਂਹ ਲੈ ਲਵਾਂਗੇ। ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਧੋਣ ਤੋਂ ਬਾਅਦ ਇਹਨੂੰ ਅਸੀਂ ਭਿੱਜਣੇ ਪਾ ਕੇ ਰੱਖ ਦੇਵਾਂਗੇ। ਅਸੀਂ ਦਾਲ ਜਿਹੜੀ ਭਿੱਜਣੇ ਪਾ ਕੇ ਬਣਾਵਾਂਗੇ ਤੇ ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ। ਚਾਰ ਪੰਜ ਘੰਟੇ ਅਸੀਂ ਭਿੱਜਣੇ ਪਾ ਕੇ ਰੱਖਾਂਗੇ। ਤੇ ਹੁਣ ਅਸੀਂ ਦਾਲ ਨੂੰ ਪਾ ਦੇਵਾਂਗੇ ਕੁੱਕਰ ਦੇ ਵਿੱਚ। ਕੁੱਕਰ ਵਿੱਚ ਦਾਲ ਪਾਉਣ ਤੋਂ ਬਾਅਦ ਇਹਦੇ ਵਿੱਚ ਅਸੀਂ ਪਾਵਾਂਗੇ ਪਾਣੀ। ਪਾਣੀ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਸਾਬਤੇ ਮਸਾਲੇ ਪਾਵਾਂਗੇ, ਜਿੱਦਾਂ ਤੇਜ਼ ਪੱਤਾ ਹੋ ਗਿਆ, ਥੋੜ੍ਹੀ ਜਿਹੀ ਆਪਾਂ ਦਾਲਚੀਨੀ ਦਾ ਟੁਕੜਾ ਪਾ ਦਾਂਗੇ, ਦੋ ਤਿੰਨ ਅਸੀਂ ਜਿਹੜੀਆਂ ਕਾਲੀਆਂ ਇਲਾਇਚੀਆਂ ਹੁੰਦੀਆਂ ਮੋਟੀਆਂ ਵਾਲੀਆਂ ਉਹ ਪਾ ਦਾਂਗੇ, ਚਾਰ ਪੰਜ ਆਪਾਂ ਲੌਂਗ ਪਾ ਦੇਵਾਂਗੇ, ਇੱਕ ਚਮਚ ਦੇ ਕਰੀਬ ਅਸੀਂ ਇਹਦੇ ਵਿੱਚ ਨਮਕ ਪਾ ਦੇਵਾਂਗੇ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ, ਬਿਲਕੁਲ ਥੋੜ੍ਹੀ ਜਿਹੀ ਪਾਣੀ ਹੈ, ਲਾਲ ਮਿਰਚ ਪਾ ਦਿੱਤੀ ਹੈ। ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਅਸੀਂ ਤਾਂ ਪਾਉਣਾ ਹੈ ਕਿਉਂਕਿ ਜਿਹੜੀ ਦਾਲ ਹੈ ਉਹ ਇੱਕ ਉਬਲਦੀ ਨਹੀਂ ਹੈ ਤੇ ਇੱਕ ਜਿਹੜੀ ਦਾਲ ਹੈ ਬਹੁਤ ਵਧੀਆ ਸਵਾਦ ਬਣ ਕੇ ਤਿਆਰ ਹੁੰਦੀ ਹੈ। ਨਾਲ ਆਪਾਂ ਇੱਕ ਮੁੱਠੀ ਨਾ ਲਸਣ ਦੀ ਪਾ ਦੇਵਾਂਗੇ, ਸਾਬਤੇ ਲਸਣ ਦੀ। ਕੁੱਕਰ ਨੂੰ ਅਸੀਂ ਬੰਦ ਕਰ ਦੇਵਾਂਗੇ, ਗੈਸ ਤੇ ਚੜ੍ਹਾ ਦਿੱਤਾ ਹੈ ਤੇ ਇਹਨੂੰ ਅਸੀਂ ਘੱਟੋ ਘੱਟ ਅੱਧੇ ਪੌਣੇ ਘੰਟੇ ਤੱਕ ਪਕਾਵਾਂਗੇ। ਇੱਥੇ ਅਸੀਂ ਤੜਕੇ ਦਾ ਸਮਾਨ ਕੱਟ ਕੇ ਰੱਖਿਆ ਹੈ, ਪਿਆਜ਼, ਹਰੀਆਂ ਮਿਰਚਾਂ, ਲੰਬਾ ਲੰਬਾ ਅਦਰਕ ਕੱਟਿਆ ਹੈ, ਟਮਾਟਰ, ਨਾਲ ਆਪਾਂ ਥੋੜ੍ਹਾ ਬਰੀਕ ਅਦਰਕ ਕੱਟਿਆ ਹੈ, ਲਸਣ ਲੈ ਲਿਆ ਹੈ। ਲਸਣ ਆਪਾਂ ਤੜਕੇ 'ਚ ਵੀ ਪਾਵਾਂਗੇ ਤੇ ਕੱਚਾ ਵੀ ਪਾਵਾਂਗੇ ਜਦੋਂ ਆਪਾਂ ਦਾਲ ਰਿੱਝਣੇ ਰੱਖਾਂਗੇ। ਪੌਣੇ ਘੰਟੇ ਬਾਅਦ ਅਸੀਂ ਕੁੱਕਰ ਨੂੰ ਖੋਲ੍ਹ ਕੇ ਦੇਖ ਲਵਾਂਗੇ। ਇੱਧਰ ਜਿਹੜੀ ਸਾਡੀ ਦਾਲ ਹੈ ਇਹਨੂੰ ਆਪਾਂ ਪੂਰਾ ਨਹੀਂ ਪਕਾਉਣਾ, ਮੀਨਸ ਕਿ ਆਪਾਂ ਇਹਨੂੰ ਅੱਸੀ ਕੁ ਪਰਸੈਂਟ ਤੱਕ ਪਕਾਵਾਂਗੇ, ਬਾਕੀ ਆਪਾਂ ਇਹਨੂੰ ਬਿਨਾਂ ਢੱਕਣ ਦੇ ਰਿਝਾਉਣਾ ਹੈ। ਜਦੋਂ ਦਾਲ ਬਿਨਾਂ ਢੱਕਣ ਦੇ ਰਿੱਝਦੀ ਹੈ ਤੇ ਬੜੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਹੁਣ ਅਸੀਂ ਇਹਦੇ ਵਿੱਚ ਨਾ, ਕਿਉਂਕਿ ਆਪਾਂ ਜਿਹੜੀ ਇਹ ਦਾਲ ਮੱਖਣੀ ਬਣਾ ਕੇ ਤਿਆਰ ਕਰਨੀ ਹੈ, ਤੇ ਇਹਦੇ ਵਿੱਚ ਅਸੀਂ ਇੱਕ ਕੱਪ ਭਰ ਕੇ ਦੁੱਧ ਦਾ ਪਾ ਦੇਵਾਂਗੇ। ਇੱਕ ਕੱਪ ਅਸੀਂ ਦੁੱਧ ਦਾ ਪਾਵਾਂਗੇ ਤੇ ਇੱਕ ਕੱਪ ਹੀ ਅਸੀਂ ਪਾਣੀ ਦਾ ਪਾ ਦੇਵਾਂਗੇ। ਜਦੋਂ ਅਸੀਂ ਮਾਹਾਂ ਦੀ ਦਾਲ ਬਣਾਉਂਦੇ ਹਾਂ, ਜੇ ਆਪਾਂ ਉਹਦੇ ਵਿੱਚ ਇੱਕ ਕੱਪ ਦੁੱਧ ਦਾ ਪਾ ਦਈਏ ਰਿੱਝਦੀ ਦੇ ਵਿੱਚ, ਤੇ ਜਿਹੜੀ ਦਾਲ ਹੈ ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਇਹਨੂੰ ਆਪਾਂ ਰਿੱਝਣ ਨੂੰ ਰੱਖ ਦੇਵਾਂਗੇ ਇੱਕ ਸਾਈਡ ਤੇ, ਤੇ ਇੱਧਰ ਅਸੀਂ ਲਗਾਵਾਂਗੇ ਤੜਕਾ। ਦਾਲ ਦੇ ਵਿੱਚੋਂ ਜਿਹੜੇ ਮੋਟੇ-ਮੋਟੇ ਖੜੇ ਮਸਾਲੇ ਆ ਨਾ, ਉਹ ਆਪਾਂ ਬਾਹਰ ਕੱਢ ਲਵਾਂਗੇ। ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਤੜਕਾ ਲਗਾਵਾਂਗੇ, ਜੇ ਦੇਸੀ ਘਿਓ ਵਿੱਚ ਤੁਸੀਂ ਲਗਾਉਣਾ ਦੇਸੀ ਘਿਓ ਵਿੱਚ ਵੀ ਲਗਾ ਸਕਦੇ ਹੋ। ਤੇਲ ਗਰਮ ਹੋਣ ਤੇ ਸਭ ਤੋਂ ਪਹਿਲਾਂ ਅਸੀਂ ਜਿਹੜਾ ਲਸਣ ਹੈ ਜਿਹਨੂੰ ਆਪਾਂ ਚੌਪ ਕਰਕੇ ਰੱਖਿਆ ਹੈ ਉਹ ਪਾਵਾਂਗੇ। ਜਿਹੜੀ ਇਹ ਦਾਲ ਹੈਗੀ ਮਾਹਾਂ ਦੀ, ਇਹਦੀ ਤਸੀਰ ਥੋੜ੍ਹੀ ਬਾਏ ਵਾਲੀ ਹੁੰਦੀ ਹੈ, ਇਸ ਕਰਕੇ ਇਹਦੇ ਵਿੱਚ ਲਸਣ ਅਦਰਕ ਥੋੜ੍ਹਾ ਤੇਜ਼ ਪੈਂਦਾ ਹੈ ਤੇ ਜਿਹੜੇ ਖੜੇ ਮਸਾਲੇ ਆ ਉਹ ਵੀ ਪਾਏ ਜਾਂਦੇ ਨੇ ਕਿ ਇਹ ਜਿਹੜੀ ਬਾਏ ਦੀ ਤਸੀਰ ਆ ਉਹ ਘੱਟ ਜਾਵੇ। ਲਸਣ ਭੁੱਜ ਜਾਣ ਤੇ ਅਸੀਂ ਪਿਆਜ਼ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ।
ਇੱਧਰ ਜਿਹੜਾ ਸਾਡਾ ਪਿਆਜ਼ ਤੇ ਲਸਣ ਹੈਗੇ ਆ, ਚੰਗੀ ਤਰ੍ਹਾਂ ਭੁੱਜ ਹੋ ਚੁੱਕੇ ਨੇ ਤੇ ਹੁਣ ਅਸੀਂ ਇਹਦੇ ਵਿੱਚ ਪਾਣਾ ਹੈ ਕੱਟਿਆ ਹੋਇਆ ਟਮਾਟਰ। ਇਹ ਆਪਸ਼ਨਲ ਹੈਗਾ, ਜੇ ਤੁਸੀਂ ਦਾਲ ਵਿੱਚ ਟਮਾਟਰ ਪਸੰਦ ਕਰਦੇ ਹੋ ਪਾਓ, ਜੇ ਨਹੀਂ ਕਰਦੇ ਤੇ ਨਾ ਪਾਓ। ਨਾਲ ਆਪਾਂ ਚੌਪ ਕੀਤਾ ਹੋਇਆ ਅਦਰਕ ਪਾ ਦੇਵਾਂਗੇ। ਇਹਨਾਂ ਦੋਨਾਂ ਨੂੰ ਅਸੀਂ ਪਕਾਵਾਂਗੇ। ਨਾਲ ਹੀ ਆਪਾਂ ਪਾ ਦਿੰਦੇ ਹਾਂ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਤੇ ਜਿਹੜਾ ਆਪਾਂ ਅਦਰਕ ਲੰਬਾ ਲੰਬਾ ਕੱਟ ਕੇ ਰੱਖਿਆ ਹੋਇਆ ਹੈ, ਉਹ ਆਪਾਂ ਹਲੇ ਨਹੀਂ ਪਾਵਾਂਗੇ, ਉਹ ਅਸੀਂ ਬਾਅਦ ਚ ਪਾਵਾਂਗੇ। ਪਹਿਲਾਂ ਅਸੀਂ ਟਮਾਟਰਾਂ ਨੂੰ ਪਕਾ ਲੈਂਦੇ ਹਾਂ ਚੰਗੀ ਤਰ੍ਹਾਂ।
ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਹਿੰਗ। ਹਿੰਗ ਪਾਉਣ ਤੋਂ ਬਾਅਦ ਅਸੀਂ ਪਾਵਾਂਗੇ ਗਰਮ ਮਸਾਲਾ। ਇੱਕ ਚਮਚ ਦੇ ਕਰੀਬ ਅਸੀਂ ਗਰਮ ਮਸਾਲਾ ਪਾ ਦੇਵਾਂਗੇ। ਇੱਕ ਚਮਚ ਹੀ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ। ਅੱਧਾ ਕੁ ਚਮਚ ਅਸੀਂ ਪਾਵਾਂਗੇ ਜਿਹੜੀ ਲਾਲ ਮਿਰਚ ਦੂਜੀ ਹੁੰਦੀ ਹੈ ਕੋੜੀ ਵਾਲੀ, ਉਹਦਾ ਪਾ ਦੇਵਾਂਗੇ। ਤੇ ਨਾਲ ਆਪਾਂ ਪਾ ਦੇਵਾਂਗੇ ਪੌਣਾ ਕੁ ਚਮਚ ਹਲਦੀ ਦਾ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ। ਟਮਾਟਰਾਂ ਨੂੰ ਚੰਗੀ ਤਰ੍ਹਾਂ ਅਸੀਂ ਫੇਹ ਲੈਂਦੇ ਹਾਂ, ਪਕਾ ਲੈਂਦੇ ਹਾਂ ਚੰਗੀ ਤਰ੍ਹਾਂ। ਮਸਾਲਾ ਜਦੋਂ ਚੰਗੀ ਤਰ੍ਹਾਂ ਭੁੱਜ ਹੋ ਜਾਏਗਾ, ਫਿਰ ਆਪਾਂ ਇਹਦੇ ਵਿੱਚ ਦੋ ਤਿੰਨ ਚਮਚ ਜਿਹੜੇ ਮਲਾਈ ਦੇ ਪਾਵਾਂਗੇ, ਤਾਜ਼ੀ ਮਲਾਈ ਦੇ। ਮਲਾਈ ਪਾਉਣ ਦੇ ਨਾਲ ਜਿਹੜੀ ਦਾਲ ਦੇ ਵਿੱਚੋਂ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ।
ਤੜਕਾ ਭੁੱਜ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਇਹਨੂੰ ਤੜਕੇ ਨੂੰ ਪਾ ਦੇਵਾਂਗੇ ਕੁੱਕਰ ਦੇ ਵਿੱਚ। ਇੱਧਰ ਜਿਹੜੀ ਸਾਡੀ ਦਾਲ ਹੈ, ਇਹ ਵੀ ਰਿੱਝ ਰਹੀ ਹੈ ਤੇ ਇਹਦੇ ਵਿੱਚ ਤੜਕਾ ਪਾਉਣ ਤੋਂ ਬਾਅਦ ਅਸੀਂ ਦੋ ਕੁ ਕੜਛੀਆਂ ਫਰਾਈ ਪੈਨ ਦੇ ਵਿੱਚ ਪਾ ਕੇ ਫਰਾਈ ਪੈਨ ਨੂੰ ਆਪਾਂ ਸਾਫ਼ ਕਰ ਲਵਾਂਗੇ। ਤੇ ਇਹਨੂੰ ਤੜਕਾ ਪਾਉਣ ਤੋਂ ਬਾਅਦ ਵੀ ਆਪਾਂ ਥੋੜ੍ਹੀ ਦੇਰ ਹੋਰ ਰਿਝਾਵਾਂਗੇ, ਤਾਂ ਜੋ ਜਿਹੜੀ ਦਾਲ ਹੈ, ਦਾਲ ਤੇ ਜਿਹੜਾ ਦਾਲ ਦਾ ਪਾਣੀ ਆ, ਉਹ ਇੱਕਸਾਰ ਜਿਹਾ ਹੋ ਜਾਵੇ, ਚੰਗੀ ਤਰ੍ਹਾਂ ਜਿਹੜਾ ਮਿਕਸ ਜਿਹਾ ਹੋ ਜਾਵੇ। ਇਹਨੂੰ ਆਪਾਂ ਥੋੜ੍ਹੀ ਦੇਰ ਹੋਰ ਰਿਝਾਵਾਂਗੇ। ਦੇਖੋ, ਇੱਧਰ ਜਿਹੜੀ ਸਾਡੀ ਦਾਲ ਹੈ ਕਾਫੀ ਹੱਦ ਤੱਕ ਮਿਕਸ ਹੋ ਚੁੱਕੀ ਹੈ ਤੇ ਇਹਨੂੰ ਆਪਾਂ ਦਸ ਪੰਦਰਾਂ ਮਿੰਟ ਹੋਰ ਰਿਝਾ ਲੈਂਦੇ ਹਾਂ। ਜਿੰਨੀ ਦਾਲ ਰਿੱਝੇਗੀ, ਓਨੀ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗੀ। ਤੇ ਐਂਡ ਵਿੱਚ ਅਸੀਂ ਉੱਪਰੋਂ ਦੀ ਜਿਹੜੇ ਲੱਛੇ ਜਿਹੇ ਕੱਟੇ ਸੀ ਨਾ, ਲੰਬੇ ਲੰਬੇ ਅਸੀਂ ਅਦਰਕ ਦੇ ਪੀਸ ਕੱਟੇ ਸੀ, ਉਹ ਅਸੀਂ ਵਿੱਚ ਪਾ ਦੇਵਾਂਗੇ। ਤੁਸੀਂ ਜੇ ਸੰਘਣੀ ਦਾਲ ਪਸੰਦ ਕਰਦੇ ਹੋ, ਥੋੜ੍ਹੀ ਸੰਘਣੀ ਰੱਖ ਲਓ ਆਪਣੇ ਹਿਸਾਬ ਦੇ ਨਾਲ। ਮੇਰੇ ਜਿਹੜੇ ਘਰ ਦੇ ਆ, ਉਹ ਥੋੜ੍ਹੀ ਪਤਲੀ ਦਾਲ ਹੀ ਪਸੰਦ ਕਰਦੇ ਆ, ਇਸ ਕਰਕੇ ਮੈਂ ਦਾਲ ਥੋੜ੍ਹੀ ਪਤਲੀ ਰੱਖੀ ਹੈ। ਉੱਪਰੋਂ ਦੀ ਅਸੀਂ ਪਾ ਦੇਵਾਂਗੇ ਹਰਾ ਧਨੀਆ ਤੇ ਇੱਧਰ ਜਿਹੜੀ ਸਾਡੀ ਮਾਂਹ ਮੱਖਣੀ ਹੈਗੀ ਹੈ, ਬਣ ਕੇ ਤਿਆਰ ਹੈ। ਲੋ ਜੀ, ਜਿਹੜੀ ਸਾਡੀ Dal Makhani ਹੈਗੀ ਆ, ਬਣ ਕੇ ਤਿਆਰ ਹੈ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਸਿੰਪਲ ਜਿਹੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।